ਸਤਿ ਸ਼੍ਰੀ ਅਕਾਲ ਵੀ ਸਾਰੇ ਵੀਰਾਂ ਨੂੰ ਮੇਰੇ ਵੱਲੋਂ। ਟਰੂ ਨਿਊਜ਼ ਤੇ ਵੇਖਦੇ ਮੇਰੇ ਸੱਜਣ। ਪੰਡੋਰੀ ਵੜੈਚ ਦੇ ਮਜੀਠਾ ਰੋਡ ਦੇ ਉੱਤੇ ਬਿਲਕੁਲੋਂ ਕਾਰਨਰ ਤੇ, ਪੰਜਾਬ ਐਂਡ ਸਿੰਧ ਬੈਂਕ ਦੇ ਆਪੋਜ਼ਿਟ ਦੂਜੀ ਸਾਈਡ ਤੇ ਤੇ ਬ੍ਰਦਰ ਨੇ ਖੋਲਿਆ ਬਹੁਤ ਵਧੀਆ ਬਰਗਰ ਖਾ, ਤੇ ਮੈਂ ਪਹਿਲਾਂ ਵੀ ਟਰਾਈ ਕਰ ਚੁੱਕਾ ਵਾਂ ਤੇ ਮਸਤ ਚੀਜ਼ ਬਣਾਉਂਦਾ ਬ੍ਰਦਰ। ਦੇਖੋ ਕਿਆ ਬਾਤ ਆ। ਕੀ ਕੀ ਪਿਆ ਵੀਰੇ ਵਿੱਚ ਇਹਦੇ, ਕੀ ਕੀ ਐਡ ਕੀਤਾ ਆਪਾਂ?
ਇਹਦੇ ਵਿੱਚ ਅਨੀਅਨ ਜੇ, ਕੈਪਸਿਕਮ ਜੇ, ਸਵੀਟ ਕੋਰਨ ਜੇ, ਬਟਰ ਵੀ ਲੱਗਾ ਜੇ ਨੂੰ।
ਅੱਛਾ।
ਤੁਹਾਡੀ ਟਿੱਕੀ ਆ ਗਈ, ਬੜੀ ਵਧੀਆ ਟਿੱਕੀ ਜੇ।
ਹਾਂ, ਵੇਖੋ ਸਾਈਜ਼ ਸਾਈਜ਼ ਵੀ ਵੇਖੋ ਟਿੱਕੀ ਦਾ ਬਹੁਤ ਬੈਟਰ ਆ।
ਦੇਖੋ।
ਕਈਆਂ ਦੀ ਛੋਟੀ ਹੁੰਦੀ, ਟਿੱਕੀ ਦਾ ਸਾਈਜ਼ ਬਹੁਤ ਕਾਫੀ ਵੱਡਾ, ਬਰਗਰ ਜਿੱਡੀ ਮੋਸਟ ਏਡੀ ਹੈ ਵਾ। ਖਾਸ ਤੌਰ ਤੇ ਵੇਖਿਆ ਜਾਵੇ ਹਰੇਕ ਚੀਜ਼ ਦਾ ਵੀਰ ਧਿਆਨ ਰੱਖਦਾ ਵਾ, ਬਹੁਤ ਵਧੀਆ ਚੀਜ਼ ਬਣਾਉਂਦਾ ਹੈ। ਕੁਲਚਾ ਰਸਤਾ ਇਹ ਆ ਵੇਖੋ, ਪੂਰਾ ਥੱਲੇ ਪੂਰੀ ਉਹਨਾਂ ਦਿੱਤਾ ਵਾ ਕਿੱਥੇ ਹੈਗਾ, ਕਿੱਦਾਂ ਸਾਰਾ ਕੁਝ, ਤੇ ਬਹੁਤ ਵਧੀਆ ਵਾ, ਸਾਫ ਸਫਾਈ ਵਾਲਾ ਕੰਮ ਆ। ਬਾਕੀ ਤੁਹਾਨੂੰ ਅੰਦਰੋਂ ਵਿਖਾਉਣਾ ਵਾ ਸਾਰਾ ਕੁਝ। ਚਾਰ ਜਾਣੇ ਦੀ ਸੀਟਿੰਗ ਅੰਦਰ ਆ ਤੇ ਚਾਰ ਜਣਿਆਂ ਦੀ ਬਹੁਤ ਵਧੀਆ ਬਾਹਰ ਬਹਿ ਕੇ ਅੱਠ ਜਣੇ ਯਾਨੀ ਕਿ ਬੰਦੇ ਵਧੀਆ ਖਾ ਸਕਦੇ। ਤੇ ਮੇਨ ਮੈਨੂੰ ਗੱਲ ਵਧੀਆ ਲੱਗੀ ਆ ਕਿ ਇੱਕ ਆਪਣਾ ਗੁਰਸਿੱਖ ਬੰਦਾ ਵਾ, ਪੰਜਾਬੀ ਮੁੰਡੇ ਆ, ਤੇ ਜਦੋਂ ਪੰਜਾਬੀ ਮੁੰਡਾ ਕੋਈ ਕੰਮ ਕਰਦਾ ਤੇ ਮੇਰੇ ਵੀਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤੇ ਤਾਂ ਜੋ ਹੌਸਲਾ ਮਿਲੇ ਭਰਾ ਨੂੰ। ਤੇ ਬਹੁਤ ਵਧੀਆ ਵਾ ਵੀ ਆਪਾਂ ਪੰਜਾਬੀ ਆਪਣੇ ਪੰਜਾਬੀਆਂ ਦੀ ਸਪੋਰਟ ਕਰਦੇ ਆ, ਇਹ ਕਿਆ ਬਾਤ ਆ। ਕਿਉਂਕਿ ਅੱਜ ਜਿਹੜੇ ਹਾਲਾਤ ਆ ਨਾ ਪੰਜਾਬ ਦੇ, ਤਕਰੀਬਨ ਸਾਰੇ ਮੁੰਡੇ ਬਾਹਰ ਜਾ ਕੇ ਕੰਮ ਕਰਦੇ। ਜਿਹੜਾ ਇੱਥੇ ਮੇਰਾ ਵੀਰ ਮਿਹਨਤ ਕਰਦਾ ਨਾ, ਤੇ ਉਹਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਇਹ ਬਹੁਤ ਵਧੀਆ ਚੀਜ਼ ਇੱਕ ਪੇਸ਼ ਕਰਦਾ। ਆਹ ਵੇਖੋ ਵੈਰਾਈਟੀ ਵੇਖੋ ਨਾ, ਕਾਫੀ ਕੁਝ ਪਾਇਆ ਵੀਰ ਨੇ। ਤੇ ਹੁਣ ਉਹਨੇ ਆ ਵੇਖੋ ਮੈਕਰੋ ਦੇ ਵਿੱਚ ਪੂਰਾ ਐ ਤਸੱਲੀ ਬਖਸ਼ ਚੀਜ਼ ਪੇਸ਼ ਕਰਨੀ ਆ। ਜਿੱਦਾਂ ਯੂਰਪ ਸਾਈਡ ਤੇ ਪੀਜ਼ਾ ਨਹੀਂ ਆ ਜਿੱਦਾਂ ਕਰਦੇ, ਉਦਾਂ ਹੀ ਪੂਰੀ ਐਨ ਘੈਂਟ ਚੀਜ਼ ਪੇਸ਼ ਕੀਤੀ ਆ। ਤੇ ਵੀਰੇ ਕਿੰਨਾ ਕੁ ਚਿਰ ਆਪਾਂ ਮਤਲਬ ਕਿ ਸਿੱਖਿਆ ਕੰਮ ਪਿੱਦਾਂ?
ਹਾਂਜੀ ਹਾਂਜੀ, ਅਸੀਂ ਸਿੱਖਿਆ ਜੇ ਕੰਮ ਤੇ ਸ਼ੁਰੂ ਕੀਤਾ।
ਠੀਕ ਆ, ਠੀਕ ਆ। ਚਲੋ ਮਹਾਰਾਜ ਤਰੱਕੀ ਦੇਵੇ, ਬਹੁਤ ਵਧੀਆ ਘੈਂਟ ਚੀਜ਼ ਆ। ਤੇ ਕੋਈ ਕਹਿਣਾ ਚਾਹੋਗੇ ਵੀ?
ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ ਵੀ ਸਾਡਾ ਗਾਹਕ ਬਣੇ। ਵੱਧ ਤੋਂ ਵੱਧ ਵਧੀਆ ਚੀਜ਼ ਵੇਚੀ ਦੀ, ਫਰੈਸ਼ ਚੀਜ਼ ਵੇਚੀ ਦੀ ਹਰ ਕਿਸੇ ਨੂੰ।
ਅੱਛਾ ਜੀ। ਠੀਕ ਆ, ਚਲੋ ਬਹੁਤ ਵਧੀਆ, ਪ੍ਰਮਾਤਮਾ ਤੁਹਾਡਾ ਕੰਮ ਵਧਾਵੇ। ਤੇ ਸਾਡਾ ਫਰਜ਼ ਆ ਗਾਂਹ ਤੋਂ ਗਾਂਹ ਸ਼ੇਅਰ ਕਰਨਾ। ਤੇ ਜਿਹੜੇ ਮੇਰੇ ਵੀਰ ਟਰੂ ਨਿਊਜ਼ ਮੇਰਾ ਚੈਨਲ ਵੇਖਦੇ ਆ ਨਾ, ਤੇ ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਧੰਨਵਾਦ ਵੀਰੇ।